ਫਤਿਹਗੜ੍ਹ ਚੂੜੀਆਂ ਪੁਲਿਸ ਨੂੰ ਇੱਕ ਹੋਰ ਕਾਮਯਾਬੀ ਉਸ ਵੇਲੇ ਮਿਲੀ ਜਦੋਂ ਬੀਤੀ ਰਾਤ ਬੀਤੀ ਰਾਤ ਇੱਕ ਨਾਕੇ ਤੋਂ ਦੌਰਾਨ ਇੱਕ ਕਾਰ ਸਵਾਰ ਜਿਹੜਾ ਉਹ ਨਾਕਾ ਤੋੜ ਕੇ ਭੱਜਦਾ ਤੇ ਮਗਰ ਫਿਲਮੀ ਸਟਾਈਲ ਵਿੱਚ SHO ਫਤਿਹਗੜ੍ਹ ਚੂੜੀਆਂ ਸੁਰਿੰਦਰਪਾਲ ਸਿੰਘ ਚੂੜੀਆਂ ਸੁਰਿੰਦਰਪਾਲ ਸਿੰਘ ਆਪਣੀ ਪੁਲਿਸ ਪਾਰਟੀ ਮਗਰ ਉਸ ਤੇ ਅ, ਗੱਡੀਆਂ ਲੰਘਾਉਂਦੇ ਨੇ ਤੇ ਜਦ ਗੱਡੀਆਂ ਅ, ਉਸ ਤੇ ਪਿੱਛੇ ਲੱਗਦੀਆਂ ਤਾਂ ਉਹ ਤੇਜ਼ ਰਫ਼ਤਾਰ ਜਿਹੜੀ ਉਸ ਦੀ ਵਰਨਾ ਗੱਡੀ ਹੁੰਦੀ ਹੈ ਤੇ ਉਹ ਇੱਕ ਅ, ਪਿੰਡ ਕੋਠੇ ਜਾਂ ਅ, ਡੇਰਾ ਹਲਕਾ ਡੇਰਾ ਬਾਬਾ ਨਾਨਕ ਦੇ ਕੋਟ ਮੌਲਵੀ ਦੇ ਨਜ਼ਦੀਕ ਇੱਕ ਸਾਈਡ 'ਚ ਖੱਡਿਆਂ 'ਚ ਡਿੱਗ ਜਾਂਦੀ ਹੈ ਤੇ ਉਸ ਤੋਂ ਬਾਅਦ ਗੱਡੀ 'ਚੋਂ ਨਿਕਲ ਕੇ ਅ, ਜਿਹੜਾ ਕਾਰ ਸਵਾਰ ਹੈ ਉਹ ਉੱਥੋਂ ਫਰਾਰ ਹੁੰਦਾ ਹੈ ਤੇ ਮਗਰ ਪੁਲਿਸ ਜਿਹੜੀ ਆ ਉਸ ਨੂੰ ਅ, ਪਿੱਛਾ ਕਰਦੇ ਹੋਏ ਉਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਅਤੇ ਉਸ ਤੇ ਅ, ਕੋਲੋਂ ਜਦ ਤਲਾਸ਼ੀ ਲਈ ਜਾਂਦੀ ਹੈ ਤੇ ਉਸ ਕੋਲੋਂ ਇੱਕ ਆਧੁਨਿਕ ਤਰੀਕੇ ਦਾ ਵਿਦੇਸ਼ੀ ਅ, ਜਿਹੜਾ ਹਥਿਆਰ ਉਹ ਅ, ਬਰਾਮਦ ਹੁੰਦਾ ਹੈ। ਤੋਂ ਅ, ਇਹ ਜਿਹੜੀ ਆ ਵੱਡੀ ਕਾਰਵਾਈ ਦੱਸੀ ਜਾ ਰਹੀ ਹੈ ਕਿ ਪੁਲਿਸ ਨੇ ਇੱਕ ਅ, ਕਰਦਿਆਂ ਹੋਇਆਂ ਇੱਕ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਤੇ ਇਹ ਦੱਸਿਆ ਜਾ ਰਿਹਾ ਕਿ ਮੁਲਜ਼ਮ ਅ, ਕੁਲਵਿੰਦਰ ਮਸੀਹ ਅ, ਉਰਫ ਰੋਸ਼ੀ, ਪਿੰਡ ਜੋ ਫਤਿਹਗੜ੍ਹ ਚੂੜੀਆਂ ਦੇ ਨਜ਼ਦੀਕ ਹੀ ਬੱਦੋਵਾਲ ਅ, ਖੁਰਦ ਹੈ, ਉੱਥੋਂ ਦਾ ਦੱਸਿਆ ਜਾ ਰਿਹਾ। ਅ, ਕੁਲਵਿੰਦਰ ਮਸੀਹ ਉਰਫ ਰੋਸ਼ੀ ਨੂੰ ਗ੍ਰਿਫਤਾਰ ਕੀਤਾ ਜਿਸ ਕੋਲੋਂ ਕੁਲਵਿੰਦਰ ਮਸੀਹ ਉਰਫ ਰੋਸ਼ੀ ਨੂੰ ਗ੍ਰਿਫਤਾਰ ਕੀਤਾ ਜਿਸ ਕੋਲੋਂ ਅ, ਵਿਦੇਸ਼ੀ ਆਸਟਰੀਆ ਕੰਟਰੀ ਦਾ ਜਿਹੜਾ ਵਾ ਉਹ ਆਧੁਨਿਕ ਤਰੀਕੇ ਦਾ ਹਥਿਆਰ ਬਰਾਮਦ ਹੋਇਆ, ਨਾਲ ਉਸ ਤੇ ਜਿੰਦਾ ਕਾਰਤੂਸ ਵੀ ਜਿਹੜੇ ਨੇ, ਰੌਂਦ ਵੀ ਬਰਾਮਦ ਹੋਏ ਨੇ। ਇਸ ਵੇਲੇ ਇਸ ਨੂੰ ਲੈ ਕੇ DSP ਵਿਪਨ ਕੁਮਾਰ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ। ਗੱਲਬਾਤ ਕਰਦੇ ਹਾਂ DSP ਵਿਪਨ ਕੁਮਾਰ ਨਾਲ ਨਾਲ।
ਡਾਕਟਰ ਮਹਿਤਾਬ ਸਿੰਘ ਜੀ ਆਈਪੀਐਸ, ਐਸਐਸਪੀ ਸਾਹਿਬ ਬਟਾਲਾ, ਗੁਰਪ੍ਰਤਾਪ ਸਹੋਤਾ ਜੀ ਐਸਪੀ ਇਨਵੈਸਟੀਗੇਸ਼ਨ ਬਟਾਲਾ, ਉਹਨਾਂ ਵੱਲੋਂ ਨਾਕਾਬੰਦੀ ਜਿਹੜੀ ਹੈ ਪੂਰੇ ਸਿਟੀ 'ਚ ਅ, ਅ, ਜ਼ਿਲ੍ਹੇ 'ਚ ਕਰਾਈ ਗਈ ਸੀ। ਇਸੇ ਦੌਰਾਨ ਕੱਲ ਇੰਸਪੈਕਟਰ ਸੁਰਿੰਦਰਪਾਲ ਸਿੰਘ ਵੱਲੋਂ ਆਪਣੀ ਪੁਲਿਸ ਪਾਰਟੀ ਦੇ ਨਾਲ ਰਵਿਦਾਸ ਚੌਂਕ ਫਤਿਹਗੜ੍ਹ ਚੂੜੀਆਂ ਵਿੱਚ ਨਾਕਾਬੰਦੀ ਕੀਤੀ ਗਈ ਸੀ। ਦੌਰਾਨੇ ਚੈਕਿੰਗ ਤੇ ਨਾਕਾਬੰਦੀ ਇੱਕ ਵਰਨਾ ਕਾਰ ਜੋ ਅਜਨਾਲਾ ਸਾਈਡ ਤੋਂ ਆਈ, ਰੁਕਣ ਦਾ ਇਸ਼ਾਰਾ ਕੀਤਾ, ਲੇਕਿਨ ਉਸਨੇ ਨਾਕਾ ਤੋੜ ਕੇ ਸ਼ਿਸ਼ਰੇਵਾਲ ਸਾਈਡ ਨੂੰ ਜਿਹੜੀ ਗੱਡੀ ਹੈ ਉਹ ਭਜਾ ਲਈ। ਤੋ ਇੰਸਪੈਕਟਰ ਸੁਰਿੰਦਰਪਾਲ ਸਿੰਘ SHO ਫਤਿਹਗੜ੍ਹ ਚੂੜੀਆਂ ਤੇ ਉਹਨਾਂ ਦੀ ਟੀਮ ਨੇ ਉਸ ਦਾ ਪਿੱਛਾ ਕੀਤਾ। ਉਸ ਕਾਰ ਸਵਾਰ ਵੱਲੋਂ ਰਸਤੇ ਦੇ ਵਿੱਚ ਕਾਫੀ ਬੰਦਿਆਂ ਦੇ, ਚਾਰ ਪੰਜ ਬੰਦਿਆਂ ਨੂੰ ਇੰਜਰਡ ਵੀ ਕੀਤਾ, ਲੇਕਿਨ ਇਹਨਾਂ ਨੇ ਉਸ ਨੂੰ ਰੁਕਣ ਦਾ ਇਸ਼ਾਰਾ ਕੀਤਾ, ਹੂਟਰ ਵਜਾਏ, ਲੇਕਿਨ ਉਸਨੇ ਆਪਣੀ ਗੱਡੀ ਹੋਰ ਤੇਜ਼ ਕਰ ਲਈ। ਤਾਂ ਉਸਨੇ ਰਸਤੇ ਦੇ ਵਿੱਚ ਪੁਲਿਸ ਪਾਰਟੀ ਦੇ ਉੱਤੇ ਫਾਇਰ ਵੀ ਕੀਤਾ, ਜੋ ਲੱਕੀਲੀ ਲੱਗਾ ਨਹੀਂ ਕਿਸੇ ਨੂੰ। ਤਾਂ ਇਸ ਨੂੰ ਕਰੀਬ ਤੀਹ ਕਿਲੋਮੀਟਰ ਪਿੱਛਾ ਕਰਦੇ ਹੋਏ ਪਿੰਡ ਕੋਠੇ, ਥਾਣਾ ਡੇਰਾ ਬਾਬਾ ਨਾਨਕ ਦੇ ਵਿੱਚ ਜਾ ਕੇ ਇਸ ਨੂੰ ਜਿਹੜਾ ਓਵਰਪਾਵਰ ਕੀਤਾ। ਇਹ ਗੱਡੀ ਦੇ ਵਿੱਚੋਂ ਨਿਕਲ ਕੇ ਖੇਤਾਂ ਵੱਲ ਨੂੰ ਭੱਜਿਆ। ਫਿਰ ਇਹਨਾਂ ਦਾ ਪਿੱਛਾ ਕਰਕੇ ਇਸ ਨੂੰ ਕਾਬੂ ਕੀਤਾ। ਕਾਬੂ ਕਰਕੇ ਜਦੋਂ ਇਹਦਾ ਨਾਂ ਪਤਾ ਪੁੱਛਿਆ ਤੇ ਇਸਨੇ ਆਪਣਾ ਨਾਂ ਕੁਲਵਿੰਦਰ ਮਸੀਹ ਏਲੀਅਸ ਰੌਸ਼ੀ, ਸਨ of William ਮਸੀਹ, ਵਾਸੀ ਬੱਦੋਵਾਲ ਕਲਾਂ ਪਿੰਡ ਦੱਸਿਆ। ਤੇ ਇਹਦੀ ਤਲਾਸ਼ੀ ਕਰਨ ਤੇ ਇਸ ਦੇ ਪਾਸੋਂ ਇੱਕ ਪਿਸਟਲ ਤੀਹ ਬੋਰ ਸਮੇਤ ਛੇ ਰੌਂਦ ਜਿੰਦਾ ਬਰਾਮਦ ਹੋਏ। ਤੇ ਮਜ਼ੀਦ ਪੁੱਛਗਿੱਛ ਤੋਂ ਇਹ ਵੀ ਗੱਲ ਸਾਹਮਣੇ ਆਈ ਕਿ ਇਸ ਦੇ ਖਿਲਾਫ ਥਾਣਾ ਫਤਿਹਗੜ੍ਹ ਚੂੜੀਆਂ ਦੇ ਵਿੱਚ ਪਹਿਲਾਂ ਵੀ ਦੋ ਮੁਕੱਦਮੇ ਦਰਜ ਨੇ, ਜਿਹਦੇ 'ਚ ਇਹ ਵਾਂਟਡ ਸੀ। ਤੇ ਇਸ ਦੀ ਵਰਨਾ ਕਾਰ ਸਮੇਤ ਇਸ ਦੇ ਖਿਲਾਫ ਕਾਰਵਾਈ ਕਰਦੇ ਹੋਏ ਮੁਕੱਦਮਾ ਨੰਬਰ ਇੱਕ ਸੌ ਛਿਆਹਠ ਅੰਡਰ ਸੈਕਸ਼ਨ ਇੱਕ ਸੌ ਨੌ, ਇੱਕ ਸੌ ਬੱਤੀ, ਦੋ ਸੌ ਇੱਕੀ, ਦੋ ਸੌ ਇਕਿਆਸੀ, ਇੱਕ ਸੌ ਪੱਚੀ ਬੀ ਐਨ ਐਸ ਤੇ ਪੱਚੀ ਚੁਰੰਜਾ ਉਨਾਹਠ ਆਰਮਜ਼ ਐਕਟ ਦਰਜ ਰਜਿਸਟਰ ਕਰਕੇ ਤਫਤੀਸ਼ ਕੀਤੀ ਜਾ ਰਹੀ ਹੈ। ਇਸ ਇਸਨੇ ਇਹ ਜਿਹੜਾ ਵੈਪਨ ਹੈਗਾ ਕਿਸ ਮਕਸਦ ਵਾਸਤੇ ਰੱਖਿਆ ਸੀ, ਕਿੰਨੀਆਂ ਹੋਰ ਵਾਰਦਾਤਾਂ ਇਹਨੇ ਕੀਤੀਆਂ ਹੈਗੀਆਂ ਨੇ, ਉਹ ਸਾਰਾ ਇਸ ਇਹਦਾ ਅੱਜ ਰਿਮਾਂਡ ਲੈ ਕੇ ਤੇ ਅਸੀਂ ਤਫਤੀਸ਼ ਦੇ ਵਿੱਚ ਲਿਆਵਾਂਗੇ। ਤਫਤੀਸ਼ ਜੋ ਕੁਝ ਵੀ ਹੋਰ ਆਏਗਾ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ।
ਸਰ, ਕਿੱਥੋਂ ਵੈਪਨ ਹੈ, ਕਿੱਥੋਂ ਇਹਨੇ ਅਹ, ਪ੍ਰਾਪਤ ਕੀਤਾ ਜੀ?
ਫਿਲਹਾਲ ਇਹ- ਇਹਦੇ ਦੱਸਣ ਦੇ ਮੁਤਾਬਕ ਇੱਕ ਡੈੱਡ ਲੈਟਰ ਬਾਕਸ ਤੋਂ ਇਹਨੇ ਚੁੱਕਿਆ ਸੀ, ਆਪਣਾ ਜਿਹੜੇ ਇਹਦੇ ਹੈਂਡਲਰ ਨੇ ਉਹਨਾਂ ਦੇ ਕਹਿਣ ਤੇ। ਉਸ ਦੇ ਸੰਬੰਧੀ ਡੂੰਘਾਈ ਨਾਲ ਜਿਹੜੀ ਤਫਤੀਸ਼ ਚੱਲ ਰਹੀ ਹੈ ਤੇ ਉਹਨਾਂ ਤੱਕ ਵੀ ਅਸੀਂ ਜ਼ਰੂਰ ਪਹੁੰਚਾਂਗੇ।
ਕੀ ਇਹਦੀ ਮਨਸ਼ਾ ਕੀ ਸੀ ਸਰ?
ਇਹ ਪਹਿਲਾਂ ਵੀ ਲੜਾਈ ਝਗੜਿਆਂ ਦੇ ਵਿੱਚ ਰਿਹਾ ਵਾ ਔਰ ਜਿਹੜਾ ਇਹ ਵੈਪਨ ਹੈ, ਵੈਪਨ ਇਹਨੇ ਅ, ਜਿਹੜਾ ਵਾ ਕੋਈ ਨਾ ਕੋਈ ਵਾਰਦਾਤ ਕਰਨ ਵਾਸਤੇ ਹੀ ਲਿਆ ਸੀ, ਪਾਸ ਰੱਖਿਆ ਹੋਇਆ ਸੀ। ਤੇ ਡਿਊਰਿੰਗ ਇਹ ਜਦੋਂ ਇੱਥੇ ਘੁੰਮ ਰਿਹਾ ਸੀ, ਇਹ ਸਾਡੇ ਕਾਬੂ ਆ ਗਿਆ। ਹੁਣ ਅਸੀਂ ਇਹਦੀ ਪੁੱਛਗਿੱਛ ਕਰ ਰਹੇ ਹਾਂ।
ਇਹ ਸਰ, ਵਰਨਾ ਗੱਡੀ ਇਹ- ਇਹਦੀ ਹੈ ਕਿ ਉਹ ਵੀ ਕੋਈ?
ਇਹ ਕਿਸੇ ਰਿਸ਼ਤੇਦਾਰ ਦੱਸ ਰਿਹਾ, ਬਾਕੀ ਸਾਡੀ ਇੱਕ ਟੀਮ ਗਈ ਹੋਈ ਹੈ, ਉਹ ਆਰਟੀਓ ਦਫ਼ਤਰ ਤੋਂ ਪਤਾ ਲੱਗ ਜਾਏਗਾ ਕਿ ਇਹ ਕਿਸ ਦੇ ਨਾਂ ਤੇ ਆ। ਉਹ ਇਹ ਅੰਡਰ ਇਨਵੈਸਟੀਗੇਸ਼ਨ ਹੈ।
ਠੀਕ ਸਰ, ਤੋਂ ਇਲਾਵਾ ਵੀ ਕੋਈ ਚੀਜ਼ ਫੜੀ ਕੋਈ ਪਾਸੇ ਹੋਵੇ ਇਕੱਲਾ?
ਹਾਂ, ਫਿਲਹਾਲ ਜਿਹੜੀ ਰਿਕਵਰੀ ਇਹ ਤੋਂ ਹੋਈ ਹੈ, ਉਹੀ ਹੋਈ ਹੈ ਤੇ ਅੱਗੇ ਅਸੀਂ ਜਿਵੇਂ ਤਫਤੀਸ਼ ਅੱਗੇ ਚੱਲੇਗੀ, ਉਹਦੇ ਮੁਤਾਬਕ ਤੁਹਾਨੂੰ ਅਪਡੇਟ ਕਰ ਦਿੱਤਾ ਜਾਊਗਾ।
ਇਹ ਸਰ, ਜਿਹੜੇ ਇਹਨੇ ਇੰਜਰਡ ਕੀਤੇ ਲੋਕ, ਉਹ ਡਿਊਰਿੰਗ ਐਕਸੀਡੈਂਟ ਕੇ ਜਾਂ ਕੋਈ ਇਹਨੇ ਫਾਇਰ?
ਨਹੀਂ, ਜਦੋਂ ਇਹ ਗੱਡੀ ਇਹਨੇ ਭਜਾਈ ਹੈ, ਅਸੀਂ ਇਹਦਾ ਪਿੱਛਾ ਕਰ ਰਹੇ ਸੀ ਤੇ ਇਹਨੇ ਬੜੀ ਰੈਸ਼ਲੀ ਜਿਹੜੀ ਗੱਡੀ ਚਲਾ ਰਿਹਾ ਸੀ ਔਰ ਉਹਦੇ ਵਿੱਚ ਅਜੇ ਤੱਕ ਸਾਡੇ ਕੋਲ ਇੰਜਰਡ ਜਿਹੜਾ ਸਾਨੂੰ ਪਤਾ ਲੱਗਾ, ਕਿ ਕੁਝ ਬੰਦੇ ਮਾਮੂਲੀ ਸੱਟਾਂ ਲੱਗੀਆਂ ਸੀ। ਅਜੇ ਤੱਕ ਰਿਪੋਰਟ ਨਹੀਂ ਹੋਇਆ। ਜੇ ਕੋਈ ਸਾਡੇ ਕੋਲ ਰਿਪੋਰਟ ਹੋਏਗਾ ਤੇ ਅਸੀਂ ਉਹਨਾਂ ਦਾ ਵੀ ਉਹ ਵੀ ਇਸ ਦੇ ਖਿਲਾਫ ਕਾਰਵਾਈ ਇਸੇ ਮੁਕੱਦਮੇ 'ਚ ਹੀ ਕਰਾਂਗੇ।
ਤੇ ਸਰ, ਇਕੱਲਾ ਸੀ ਕਿ ਕੋਈ ਸਾਥੀ ਵੀ ਸੀ ਇਹਦਾ?
ਅ, ਫਿਲਹਾਲ ਇਹ ਇਕੱਲਾ ਹੀ ਸੀਗਾ।
Thank you.